ਆ ਰਹੀ ਆ ਰਹੀ।
ਦੀਦੀ ਨੂੰ ਲਾਓ। ਆਏ ਕਿ ਬਹਿ ਜਾਓਗੇ?
ਮੈਂ 6 ਮਹੀਨੇ ਬਾਅਦ ਵਾਪਸ ਬਾਬਾ ਫਰੀਦ ਦੀ ਪਵਿੱਤਰ ਨਗਰੀ ਦੇ ਵਿੱਚ ਆਪਣੇ ਘਰ ਵਾਪਸ ਆ ਰਿਹਾ। ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਔਰ ਉਸ ਦੇ ਨਾਲ ਨਾਲ ਮੈਂ ਇੱਕ ਬਹੁਤ ਜ਼ਿੰਮੇਵਾਰੀ ਵੀ ਮਹਿਸੂਸ ਕਰ ਰਿਹਾ, ਕਿਉਂਕਿ ਜਿੰਨਾ ਪਿਆਰ, ਸਨੇਹ, ਆਪਣਾਪਨ ਇੱਥੇ ਮਿਲਿਆ ਹੈ, ਇਹ ਸਾਰਾ ਜਿਹੜਾ ਹੈਗਾ ਇਹ ਮੇਰੀਆਂ ਸਮਾਜ ਦੇ ਪ੍ਰਤੀ ਮੇਰੀਆਂ ਜ਼ਿੰਮੇਵਾਰੀਆਂ ਨੂੰ ਵਧਾਉਂਦਾ ਹੈ। ਤਾਂ ਮੈਂ ਇਸ ਕੁਰਸੀ ਤੇ ਬੈਠਣ ਤੋਂ ਬਾਅਦ ਆਪਣੇ ਸ਼ਹਿਰ ਨਿਵਾਸੀਆਂ ਲਈ ਔਰ ਖਾਸ ਕਰਕੇ ਆਪਣੇ ਜ਼ਿਲ੍ਹੇ ਦੀ ਭਲਾਈ ਲਈ ਤਨਦੇਹੀ ਨਾਲ, ਡਿਗਨੀਫਾਈਡ ਵੇ ਨਾਲ, ਡਿਵੋਸ਼ਨਸ ਨਾਲ, ਡੈਡੀਕੇਸ਼ਨਸ ਨਾਲ ਆਪਣੀਆਂ ਡਿਊਟੀਆਂ ਨੂੰ ਡਿਲੀਵਰ ਕਰਾਂਗਾ। ਔਰ ਮੇਰੀ ਕੋਸ਼ਿਸ਼ ਰਹੇਗੀ ਕਿ ਮੇਰੇ ਸ਼ਹਿਰ ਦਾ ਕੋਈ ਵੀ ਵਾਸੀ ਮੇਰੇ ਤੋਂ ਉਦਾਸ ਹੋ ਕੇ ਜਾਂ ਦੁਖੀ ਹੋ ਕੇ ਨਾ ਜਾਵੇ। ਜਿੰਨੀਆਂ ਵੀ ਉਹਨਾਂ ਦੇ ਜੈਨੂਅਨ ਕੰਮਸ ਹੈ, ਉਹ ਪ੍ਰਾਇਓਰਟੀ ਤੇ ਹੈਜ਼ਲ ਫਰੀ ਹੋ ਸਕਣ। ਬਸ ਇਹੀ ਮੇਰੀ ਕੋਸ਼ਿਸ਼ ਰਹੇਗੀ।